ਸਟੋਰੀ ਹੈ ਜਾਂ ਕਹਾਣੀ ਹੈ ਮੈਂ ਇਥੋਂ ਸ਼ੁਰੂ ਕਰਨੀ ਚਾਹੁੰਦਾ ਕਿ ਮੈਂ ਗਰੀਬੀ ਅਤ ਦੀ ਦੇਖੀ ਹੈ ਮੇਰੇ ਫਾਦਰ ਸਾਹਿਬ ਬੈਂਕਰ ਇੱਚ ਬੜਾਸੇ ਸੀ ਕਹੇ ਸੀ ਔਰ ਉਹਨਾਂ ਦਾ ਸੁਪਨਾ ਸੀ ਕਿ ਮੈਂ ਆਪਣੇ ਬੱਚਿਆਂ ਨੂੰ ਪੜਾ ਕੇ ਕਾਮਯਾਬ ਕਰਾਂ ਔਰ ਇੱਕ ਸਿੱਖਿਸ਼ਤ ਸਮਾਜ ਦੀ ਉਹਦੇ ਵਿੱਚ ਹਿੱਸਾ ਪਾਵਾ ਰਚਨਾ ਕਰਾਂ ਸੋ ਮੈਂ ਸਭ ਤੋਂ ਪਹਿਲਾਂ ਤੇ ਆਪਣੇ ਪਿਤਾ ਜੀ ਦਾ ਜੋ ਅੱਜ ਇਸ ਦੁਨੀਆ 'ਚ ਨਹੀਂ ਹੈ ਜਿਨ੍ਹਾਂ ਦੀ ਸੋਚ ਬਹੁਤ ਵੱਡੀ ਸੀ ਮੈਂ ਉਹਨਾਂ ਦਾ ਧੰਨਵਾਦ ਕਰਦਾ ਆਪਣੇ ਪਰਿਵਾਰ ਦਾ ਧੰਨਵਾਦ ਕਰਨਾ ਤੇ ਮੈਨੂੰ ਡਾਕਟਰ ਬਣਾਇਆ ਡਾਕਟਰ ਬਣਨ ਤੋਂ ਬਾਅਦ ਜਦੋਂ ਮੈਂ ਰਾਜਨੀਤੀ ਚਾਣਦਾ ਮੇਰਾ ਇੱਕੋ ਹੀ ਮਕਸਦ ਸੀ ਕਿ ਗਰੀਬਾਂ ਦਾ ਵਿਕਾਸ ਗਰੀਬੀ ਨੂੰ ਦੂਰ ਕਰਨਾ ਸਮਾਜ ਨੂੰ ਸਿੱਖਿਸ਼ਿਤ ਕਰਨਾ ਪੜ੍ਹਾਉਣਾ ਇਹ ਮੇਰਾ ਇੱਕੋ ਇੱਕ ਮਿਸ਼ਨ ਰਿਹਾ ਮੈਂ ਕਾਂਗਰਸ ਚ ਆਇਆ ਔਰ ਕਰੀਬ-ਕਰੀਬ ਮੈਂ 12 ਸਾਲ ਕਾਂਗਰਸ ਪਾਰਟੀ ਚ ਰਿਹਾ ਔਰ ਪਿਛਲੀ ਸਰਕਾਰ ਚ ਹੁੰਦੇ ਹੋਏ ਵੀ ਦਾਸ ਨੇ ਰਿਕਾਰਡ ਤੋੜ ਕੰਮ ਕੀਤੇ ਔਰ ਮੈਂ ਇੰਨਾ ਜ਼ਰੂਰ ਕਹਿਣਾ ਚਾਹੁੰਦਾ ਚੀਮਾ ਸਾਹਿਬ ਕਿ ਸਾਡੇ ਹਲਕੇ ਦੇ ਵਿੱਚ ਜੱਬੇਵਾਲ ਦੇ ਵਿੱਚ ਕਾਂਗਰਸ ਜਦੋਂ ਮੈਂ 17 ਜਿੱਤਿਆ ਤੇ 45 ਸਾਲ ਬਾਅਦ ਉੱਥੇ ਕਾਂਗਰਸ ਜਿੱਤੀ ਸੀ ਔਰ ਉਸ ਤੋਂ ਬਾਅਦ ਲਗਾਤਾਰ ਤੁਸੀਂ ਜਿਸ ਤਰ੍ਹਾਂ ਤੁਹਾਨੂੰ ਸਭ ਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਦੀ ਇੱਕ ਨੇਰੀ ਸੀ ਇੱਕ ਤੂਫਾਨ ਸੀ ਉਦੋਂ ਵੀ ਹੁਸ਼ਾਰਪੁਰ ਦੇ ਵਿੱਚ ਕੱਲੀ ਜਿਹੜੀ ਸੀਟ ਆ ਉਹ ਦਾਸ ਨੇ ਲੋਕਾਂ ਨੇ ਪਿਆਰ ਦਿੱਤਾ ਆਪਣਾ ਭਰੋਸਾ ਜਤਾਇਆ ਤੇ ਮੇਰਾ ਇੱਕੋ ਹੀ ਸੋਚ ਰਹੀ ਹੈ ਮੈਂ ਬਹੁਤ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਪ੍ਰੈਜ਼ੀਡੈਂਟ ਆਮ ਆਦਮੀ ਪਾਰਟੀ ਪੰਜਾਬ ਸਾਡੇ ਸੀਐਮ ਸਾਹਿਬ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਕਨਵੀਨਰ ਆਮ ਆਦਮੀ ਪਾਰਟੀ ਨੈਸ਼ਨਲ ਕਨਵੀਨਰ ਆਮ ਆਦਮੀ ਪਾਰਟੀ ਔਰ ਮੁੱਖ ਮੰਤਰੀ ਦਿੱਲੀ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਮੈਨੂੰ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ ਔਰ ਸ਼ਾਮਲ ਹੋਣ ਦਾ ਬਹੁਤ ਵੱਡਾ ਕਾਰਨ ਹੈ ਕਿ ਅੱਜ ਇਹ ਪਾਰਟੀ ਜਿਹੜੀ ਭਾਰਤ ਰਤਨ ਬਾਬਾ ਸਾਹਿਬ ਭੀਮਰਾਓਂ ਬੇੜਕਰ ਜੀ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਉਹਨਾਂ ਦੀ ਸੋਚ ਤੇ ਅੱਜ ਇਹ ਪਾਰਟੀ ਜਿਹੜੀ ਅੱਜ ਇਹ ਸਰਕਾਰ ਹੈ ਉਹ ਪੈਰਾ ਦੇ ਰਹੀ ਹੈ ਖਾਸ ਤੌਰ ਤੇ ਭਾਰਤ ਰਤਨ ਬਾਬਾ ਸਾਹਿਬ ਭੀਮਰਾਓਂ ਬੇੜਕਰ ਉਹਨਾਂ ਦੀ ਸੋਚ ਪੜੋ ਜੋੜੋ ਤੇ ਸੰਘਰਸ਼ ਕਰੋ ਔਰ ਅੱਜ ਜੋ ਐਜੂਕੇਸ਼ਨ ਸਰਵਿਸਿਜ਼ ਨੇ ਜੋ ਅੱਜ ਸਕੂਲ এডਿਕੇਸ਼ਨ ਹੈ ਅੱਜ ਸਾਡੀ ਇਸ ਸਰਕਾਰ ਦਾ ਜੋ ਮੇਨ ਅਜੰਡਾ ਹੈ ਉਹ ਪੜ੍ਹਾਈ ਹੈ ਜੋ ਕਿ ਬਾਬਾ ਸਾਹਿਬ ਭੀਮrao ਅੰਬੇਡਕਰ ਜੀ ਦੇ ਸੁਪਨਿਆਂ ਨੂੰ ਬਹੁਤ ਮੇਲ ਖਾਂਦੀ ਹੈ ਔਰ ਉਸ ਤੋਂ ਵੀ ਉੱਪਰ ਮੈਂ ਸਮਝਦਾ ਕਿ ਸਾਡੇ ਹਰ ਸਿਟੀਜ਼ਨ ਲਈ ਹਰ ਦੇਸ਼ਵਾਸੀ ਲਈ ਹਰ ਪੰਜਾਬੀ ਲਈ ਜਿਹੜੀਆਂ ਸਿਹਤ ਸੇਵਾਵਾਂ ਹਨ ਉਹ ਬਹੁਤ ਜ਼ਰੂਰੀ ਹੈ ਔਰ ਜਿਸ ਤਰ੍ਹਾਂ ਅੱਜ ਪੂਰੇ ਪੰਜਾਬ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਪੰਜਾਬ ਮਾਨ ਸਾਹਿਬ ਵੱਲੋਂ ਆਮ ਆਦਮੀ ਕਲੀਨਿਕ ਜਾਂ ਸੇਵਾਵਾਂਾਂ ਬਿਹਤਰ ਕਰਨ ਦੇ ਲਈ ਉਪਰਾਲੇ ਕੀਤੇ ਜਾ ਰਹੇ ਹਨ ਮੈਂ ਉਹਨਾਂ ਦੀ ਇਸ ਸੋਚ ਤੋਂ ਪ੍ਰਭਾਵਿਤ ਹਾਂ ਔਰ ਦੂਸਰਾ ਸਭ ਤੋਂ ਵੱਡੀ ਗੱਲ ਕਿ ਬਿਜਲੀ ਫ੍ਰੀ ਪਹਿਲਾਂ ਵੀ 200 ਯੂਨਿਟ ਮਿਲਦੀ ਸੀ ਪਰ ਇਹ ਜੋ ਵੱਡੀ ਸੋਚ ਹੈ ਕਿ 600 ਯੂਨਿਟ 300 ਯੂਨਿਟ ਹਰ ਮਹੀਨੇ ਔਰ ਉਸ ਤੋਂ ਵੀ ਵੱਡੀ ਗੱਲ ਹਰ ਗਰੀਬ ਨੂੰ ਪਹਿਲਾਂ ਸਰਕਾਰਾਂ ਦੀ ਪਾਲਿਸੀ ਚ ਹਮੇਸ਼ਾ ਸ਼ਾਮਲ ਹੁੰਦਾ ਸੀ ਜਾਂ ਐਸਸੀ ਜਾਂ ਬੀਸੀ ਪਰਿਵਾਰ ਪਰ ਇਸ ਵਾਰ ਜੋ ਸਰਕਾਰ ਦੀ ਜੋ ਵਿਜਨ ਹੈ ਕਿ ਹਰ ਪਰਿਵਾਰ ਜਿਹੜਾ ਵੀ ਡਿਜ਼ਰਵਿੰਗ ਹੈ 600 ਯੂਨਿਟ ਤੋਂ ਘੱਟ ਲਗਭਗ 90% ਪਰਿਵਾਰਾਂ ਨੂੰ ਜੋ ਫ੍ਰੀ ਬਿਜਲੀ ਦਿੱਤੀ ਹੈ ਮੈਂ ਸਮਝਦਾ ਕਿ ਇਹ ਬਹੁਤ ਵੱਡੀ ਸੋਚ ਹੈ ਔਰ ਉਸ ਤੋਂ ਵੀ ਅੱਗੇ ਜਾ ਕੇ ਸਾਡੇ ਨੌਜਵਾਨ ਬੇਰੋਜ਼ਗਾਰ ਨੇ ਜਦ ਕੇ ਸਰਕਾਰਾ ਚੀਮਾ ਸਾਹਿਬ ਨੇ ਮੀਤਿਹਰ ਜੀ ਨੇ ਠੀਕ ਦੱਸਿਆ ਕਿ ਜਦੋਂ এমਪਲੋਇਮੈਂਟ ਦੀ ਗੱਲ ਆਂਦੀ ਤੇ ਅਖੀਰਲੇ ਸਾਲਾਂ ਚ ਉਹ ਗੱਲ ਆਂਦੀ ਆ ਔਰ ਅੱਜ ਮਹਿਜ਼ 2 ਸਾਲ ਦੇ ਵਿੱਚ 40000 ਤੋਂ ਜ਼ਿਆਦਾ ਨੌਕਰੀਆਂ ਦੇਣਾ ਮੈਂ ਸਮਝਦਾ ਕਿ ਕਾਬਲੇ ਤਾਰੀਫ ਹੈ ਔਰ ਔਰ ਵਿਮਨ ਇੰਪਾਵਰਮੈਂਟ ਤੇ ਗੱਲ ਕਰਨਾ ਮਹਿਲਾਵਾਂ ਦੇ ਹੱਕਾਂ ਦੇ ਲਈ ਗੱਲ ਕਰਨਾ ਸੋ ਸਾਰੇ ਸਰਕਾਰ ਦੇ ਜੋ ਮਿਸ਼ਨ ਜੋ ਸੁਪਨੇ ਸਰਕਾਰ ਉਹਨਾਂ ਤੇ ਦਿਨ ਰਾਤ ਕੰਮ ਕਰ ਰਹੀ ਹੈ ਔਰ ਮੈਂ ਇੱਕ ਹੋਰ ਚੀਜ਼ ਤੋਂ ਚਿਮਨਾ ਸਾਹਿਬ ਜੋ ਪ੍ਰਭਾਵਿਤ ਹੋਇਆ ਮਹਿਮਾਨ ਸਾਹਿਬ ਨੂੰ ਮਿਲਿਆ ਔਰ ਉਹਨਾਂ ਨੂੰ ਬੇਨਤੀ ਕੀਤੀ ਕਿ ਸਰ ਸਾਡੇ ਹੁਸ਼ਿਆਰਪੁਰ ਦੇ ਵਿੱਚ ਬਹੁਤ ਸਾਰੇ ਕੱਚੇ ਘਰ ਨੇ ਕੱਚੀਆਂ ਛੱਤਾਂ ਨੇ ਡੇਗਣ ਵਾਲੀਆਂ ਨੇ ਤੇ ਉੱਥੇ ਕਰੀਬ ਉਹਨਾਂ ਨੂੰ ਕਰੀਬ-ਕਰੀਬ 5 ਕਰੋੜ ਰੁਪਈਆ ਜਿਹੜੀ ਜ਼ਰੂਰਤ ਹੈ ਪਹਿਲਾਂ ਮਿਲਿਆ ਮੈਂ ਤੇ ਮਾਨਯੋਗ ਵਿੱਤ ਮੰਤਰੀ ਪੰਜਾਬ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਵਿਦਾਊਟ ਐਨੀ ਡੇਲੇ ਉਹ ਫੰਡ ਜਾਰੀ ਵੀ ਕੀਤੇ ਕਿਉਂਕਿ ਪਹਿਲਾਂ ਸੈਂਕਸ਼ਨ ਸੀ ਸੋ ਮੈਂ ਸਮਝਦਾ ਕਿ ਗਰੀਬਾਂ ਦੇ ਲਈ ਅੱਡੀ ਵੱਡੀ ਸੋਚ ਜਿਹੜੀ ਆ ਉਸ ਤੋਂ ਮੈਂ অতি ਪ੍ਰਭਾਵਿਤ ਆ ਤੇ ਮੈਂ ਚੀਮਾ ਸਾਹਿਬ ਨੂੰ ਇਹ ਵੀ ਬੇਨਤੀ ਕਰਨੀ ਚਾਹੁੰਦਾ ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਕੀਤੀ ਆ ਕਿ ਮੇਰਾ ਸੁਪਨਾ ਕੋਈ ਵੀ ਘਰ ਕੋਈ ਵੀ ਛੱਤ ਕਿਸੇ ਗਰੀਬ ਦੇ ਘਰ ਦੀ ਛੱਤ ਕੱਚੀ ਨਾ ਰਹੇ ਹਰ ਛੱਤ ਨੂੰ ਪੱਕੀ ਦੇਖਣਾ ਇਹ ਮੇਰਾ ਚੀਮਾ ਸਾਹਿਬ ਸੁਪਨਾ ਹੈ ਔਰ ਬਾਕੀ ਪਾਰਟੀ ਦੇ ਸਿਪਾਹੀ ਦੇ ਤੌਰ ਤੇ ਸਮਰਪਿਤ ਸਿਪਾਹੀ ਦੇ ਤੌਰ ਤੇ ਮੈਂ ਕੰਮ ਕਰਦਾ ਰਹਾਗਾ ਤੇ ਅਖੀਰ ਦੇ ਵਿੱਚ ਮੈਂ ਫਿਰ ਇਹ ਵੀ ਜ਼ਰੂਰ ਕਹਿਣਾ ਚਾਹੁੰਦਾ ਕਿ ਹੋਰ ਵੀ ਜਿੰਨੇ ਸਾਡੇ ਹਲਕੇ ਦੀਆਂ ਸਮੱਸਿਆਵਾਂ ਵੀ ਸੀ ਚੀਮਾ ਸਾਹਿਬ ਉਹ ਵੀ ਮੈਂ ਮੁੱਖ ਮੰਤਰੀ ਸਾਹਿਬ ਨਾਲ ਗੱਲ ਕੀਤੀ ਕਿ ਕੁਝ 5 6 ਦੇ ਕਰੀਬ 18 ਫੁੱਟ ਸੜਕਾਂ ਚੌੜੀਆਂ ਹੋਣ ਵਾਲੀਆਂ ਜਾਂ ਪਿੰਡਾਂ ਦੇ ਵਿੱਚ ਬਹੁਤ ਸਾਰੇ ਕੰਮ ਹੋਣ ਵਾਲੇ ਆ ਉਹ ਵੀ ਮੁੱਖ ਮੰਤਰੀ ਸਾਹਿਬ ਨੇ ਮੈਂ ਵਿੱਤ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰਦਾ ਉਹ ਵੀ ਉਹਨਾਂ ਨੇ ਕਿਹਾ ਵੀ देयर इज नो ਪ੍ਰੋਬਲਮ ਸਾਡਾ ਕੰਮ ਹੈ ਮਿਹਨਤ ਕਰਨਾ ਤੁਸੀਂ ਜੋ ਵੀ ਸਮੱਸਿਆਵਾਂ ਹਲਕੇ ਦੀਆਂ ਲੋਕ ਸਭਾ ਹਲਕੇ ਦੀਆਂ ਵਿਧਾਨ ਸਭਾ ਹਲਕਿਆਂ ਦੀਆਂ ਜੋ ਵੀ ਸਮੱਸਿਆਵਾਂ ਤੁਸੀਂ ਦੱਸੋਗੇ ਅਸੀਂ ਉਹਨਾਂ ਦੇ ਪ੍ਰਤੀ ਆਪਣਾ ਦਿਨ ਰਾਤ ਪਹਿਰਾ ਦੇਵਾਂਗੇ ਸੋ ਮੈਂ ਜ਼ਿਆਦਾ ਸਮਾਂ ਨਾਲ ਲੈਂਦਾ ਹੋਇਆ ਸਾਰੇ মিডিਆ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਥੈਂਕ ਯੂ। ਬੇਬਾਕ ਸਾਹਿਬ ਤੁਸੀਂ ਜ਼ਿਕਰ ਕੀਤਾ ਕਿ ਤੁਸੀਂ ਆਹ ਗੱਲਾਂ ਤੋਂ ਪ੍ਰਭਾਵਿਤ ਹੋਏ। ਆਹ ਗੱਲਾਂ ਤੋਂ ਪ੍ਰਭਾਵਿਤ ਹੋਏ। ਬਹੁਤ ਚਲੇ ਦੀ ਚੀ ਹੋਵੇ ਜਾਂ ਸਮਾਦਨ ਲੱਗਿਆ ਔਰ ਨਾਲ ਹੀ ਸਵਾਲ ਹੈ ਜਿਹੜੀ ਕਰਜ਼ੇ ਦੀ ਪੰਡ ਲੈ ਕੇ ਤੁਸੀਂ ਵਿਧਾਨ ਸਭਾ ਪਹੁੰਚੇ ਸੀ। ਵਿਧਮંત્રી ਸਾਹਿਬ ਨਾਲ ਬੈਠੇ ਨੇ ਕਿ ਪੰਡ ਉਹਨਾਂ ਨੇ ਖਤਮ ਕਰ ਦਿੱਤੀ। ਜਿਹੜਾ ਸੰਗਲ ਤੁਸੀਂ ਆਮ ਆਦਮੀ ਪਾਰਟੀ ਦੇ ਲੀਡਰਾਂ ਤੇ ਗੱਲ ਚ ਪਾਉਣ ਨੂੰ ਫਿਰਦੇ ਸੀ ਕਿ ਕਿਸੀ ਹੁਣ ਆਪ ਆ ਲਿਆ। ਜੀ ਤੁਹਾਡੇ ਜਿਹੜੇ ਸਵਾਲ ਨੇ ਉਹ ਬਹੁਤ ਅੱਛੇ ਨੇ। ਕਿ ਜਦੋਂ ਅਸੀਂ ਵਿਰੋਧੀ ਧਿਰ ਦੇ ਵਿੱਚ ਹੁੰਦੇ ਹਾਂ ਤੇ ਹਰ ਚੀਜ਼ ਨੂੰ ਉਹਦਾ ਸਿੰਬੋਲਿਜ਼ਮ ਕਰਜੇ ਦੀ ਪੰਡ ਇਹ ਗੱਲ ਵੀ ਸਹੀ ਹੈ ਤੇ ਕਰਜ਼ਾ ਜਿਹੜਾ ਕਿਉਂਕਿ ਪੰਜਾਬ ਦੇ ਵਿਕਾਸ ਲਈ ਕਰਜ਼ਾ ਚੜਿਆ ਫਾਈਨਾਂਸ ਮਿਨਿਸਟਰ ਸਾਹਿਬ ਨੇ ਗੱਲ ਵੀ ਕੀਤੀ ਔਰ ਉਹਨਾਂ ਨੇ ਇਹ ਵੀ ਭਰੋਸਾ ਦਵਾਇਆ ਕਿ ਇਹ ਬੇਸ਼ੱਕ ਪੰਜਾਬ ਦੇ ਵਿਕਾਸ ਲਈ ਹੈ ਪਰ ਅਸੀਂ ਇਸ ਕਰਜ਼ੇ ਨੂੰ ਲਾਵਾਂਗੇ ਵੀ ਇਹ ਪੰਡ ਹੌਲੀ ਵੀ ਕਰਾਂਗੇ ਔਰ ਦੂਸਰਾ ਜੋ ਤੁਸੀਂ ਸੰਗਲ ਵਾਲੀ ਗੱਲ ਕੀਤੀ ਹੈ ਤੇ ਮਹਿਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਜਦੋਂ ਮਿਲਿਆ ਪਹਿਲਾਂ ਤੇ ਵਿਰੋਧੀ ਧਿਰ ਦੇ ਤੌਰ ਤੇ ਜੋ ਉਹਦਾ ਪ੍ਰਦਰਸ਼ਨ ਕੀਤਾ ਸਾਡਾ ਹੱਕ ਆ ਵਿਰੋਧੀ ਧਿਰ ਦੇ ਤੌਰ ਤੇ ਜਦੋਂ ਸੀਗੇ ਸਾਡਾ ਹੱਕ ਸੀ ਔਰ ਜਦੋਂ ਅਸੀਂ ਪਾਰਟੀ ਦੇ ਵਿੱਚ ਆਏ ਆ ਉਸ ਪਾਰਟੀ ਦੀ ਫੋਰਮ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਗੱਲ ਕੀਤੀਗੇ ਸਾਡੇ ਲਾਅ ਐਂਡ ਆਰਡਰ ਦੀ ਜਿਹੜੀ ਪ੍ਰੋਬਲਮ ਆ ਉਹਨੂੰ ਬਿਹਤਰ ਕੀਤਾ ਜਾਵੇ ਔਰ ਉਹਨਾਂ ਨੇ ਅਸ਼ੋਰ ਕੀਤਾ ਕਿ ਅਸੀਂ ਦਿਨ ਰਾਤ ਇਸ ਤੇ ਕੰਮ ਕਰ ਰਹੇ ਆ ਤੇ ਅਸੀਂ ਤੁਹਾਨੂੰ ਭਰੋਸਾ ਦਿਵਾਉਂਦੇ ਆ ਪੰਜਾਬ ਨੂੰ ਭਰੋਸਾ ਦਿਵਾਉਂਦੇ ਆ ਕਿ ਅਸੀਂ ਉਹਨੂੰ ਬਹੁਤ ਹੀ ਬਿਹਤਰੀਨ ਕਰਾਂਗੇ ਔਰ ਤੁਸੀਂ ਇੱਕ ਹੋਰ ਕੀ ਕੁਐਸਚਨ ਸੀ ਤੁਹਾਡਾ ਇੱਕ ਹੀ ਹਫਤੇ ਦੇ ਵਿੱਚ ਹੀ ਨਹੀਂ ਜਦੋਂ ਮੈਂ ਪਹਿਲਾਂ ਸਰ ਇੱਕ ਸਮੇਂ ਕਰ ਲੋ ਜਿਹੜੀ ਪ੍ਰਭਾਵਿਤ ਹੋਣ ਦੀ ਗੱਲ ਹੈ ਕਿਸੇ ਵੀ ਸਰਕਾਰ ਨੂੰ ਆਪਣੀ ਪਰਫਾਰਮੈਂਸ ਦਿਖਾਉਣ ਦੇ ਲਈ ਘੱਟ ਤੋਂ ਘੱਟ ਸਮਾਂ ਚਾਹੀਦਾ ਉਹ ਇੱਕ ਹਫਤੇ ਦਾ ਸਮਾਂ ਕਾਫੀ ਨਹੀਂ ਹੈ ਮੈਂ 2 ਸਾਲ ਤੋਂ ਜਿਸ ਤਰ੍ਹਾਂ ਪਾਰਟੀ ਨੂੰ ਕੰਮ ਕਰਦੇ ਹੋਏ ਸਰਕਾਰ ਨੂੰ ਕੰਮ ਕਰਦੇ ਹੋਏ ਲਗਾਤਾਰ ਨਿਰੰਤਰ ਦੇਖ ਰਿਹਾ ਤੇ ਮੈਂ ਉਸ ਤੋਂ ਉਹਨਾਂ ਦੀਆਂ ਨੀਤੀਆਂ ਤੋਂ ਖਾਸ ਤੌਰ ਤੇ ਮੈਂ ਚੀਮਾ ਸਾਹਿਬ ਕਹਿਣਾ ਭੁੱਲ ਗਿਆ ਸੀ ਤੁਹਾਨੂੰ ਮੁਬਾਰਕਬਾਦ ਦਿੰਨਾ ਹੈ ਭਾਰਤ ਰਤਨ ਬਾਬਾ ਸਾਹਿਬ ਭੀਮਰਾਓ ਅੰਬੇਡਕਰ ਜੀ ਦਾ ਜੋ ਉਹਨਾਂ ਦੀ ਸੋਚ ਜੋ ਇਹਨਾਂ ਨੇ ਸਰਕਾਰ ਨੇ ਕੰਮ ਕੀਤਾ ਲਾ ਅਫੀਸਰ 58 ਪੋਸਟਾਂ ਹਿੰਦੁਸਤਾਨ ਦੇ ਵਿੱਚ ਜਿਹੜੀ ਸਭ ਤੋਂ ਪ੍ਰਭਾਵਿਤ ਕਰਨ ਵਾਲੀ ਚੀਜ਼ ਉਹ ਹਿੰਦੁਸਤਾਨ ਦੇ ਵਿੱਚ ਕਿਤੇ ਨਹੀਂ ਹੋਇਆ ਔਰ ਚੀਮਾ ਸਾਹਿਬ ਨੇ ਇਹ ਅਸ਼ੋਰ ਕੀਤਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਅਸ਼ੋਰ ਕੀਤਾ ਕਿ ਸਾਡਾ ਜਿਹੜਾ ਜਨਰਲ ਵਰਗ ਹੈ ਉਹ ਪ੍ਰਭਾਵਿਤ ਨਾ ਹੋਵੇ ਉਹਨੂੰ ਬਿਨਾਂ ਪ੍ਰਭਾਵਿਤ ਕੀਤੇ 58 ਪੋਸਟਾਂ ਮੈਂ ਕਹਿੰਦਾ ਕਿ ਐਡਵੋਕੇਟ ਜਨਰਲ ਆਫ ਏਜੀ ਆਫਿਸ ਦੇ ਵਿੱਚ ਕੱਢਣਾ ਲਗਾਉਣਾ ਉਹ ਮੈਂ ਸਮਝਦਾ ਕਿ ਬਹੁਤ ਹੀ ਮੈਂ ਉਸਕਿਪ ਕਰ ਗਿਆ ਸੀ ਉਹ ਵੀ ਮੈਂ ਸਮਝਦਾ ਕਿ ਬਹੁਤ ਵੱਡਾ ਕੰਮ ਹੈ ਕਿਉਂ ਦਾ ਕਾਰਨ ਕਾਂਗਰਸ ਪਾਰਟੀ ਛੱਡਣ ਦਾ ਕਾਰਨ ਕੀ ਹੈ ਕੀ ਕਾਂਗਰਸ ਇੱਕ ਸਿੰਕਿੰਗ ਸ਼ਿਪ ਹੈ ਉਸ ਕੋਲ ਕੋਈ ادارے ਗੁਰਪ੍ਰੀਤ ਸਿੰਘ ਜੀ ਤੇ ਹਿਸ਼ੀਕਮਾਨ ਰਿੰਕੂ ਹੈ ਆਪ ਹੈ ਆਇਸਾ-ਇਸਾ ਕਾਫੀ ਲੋਕ ਨੇ ਹਾਂ ਜੀ ਮੈਮ ਜੇ ਦੇਖੋ ਬੰਦਾ ਜਦੋਂ ਕਿਸੇ ਇੱਕ ਰੂਮ ਦੇ ਵਿੱਚ ਇੱਕ ਰਾਤ ਲਈ ਵੀ ਰਹਿੰਦਾ ਹੋਟਲ 'ਚ ਵੀ ਰਹਿੰਦਾ ਕਿਸੇ ਸਰਾਹ 'ਚ ਵੀ ਰਹਿੰਦਾ ਤੇ ਉਹਦਾ ਵੀ ਧੰਨਵਾਦੀ ਆ ਮੈਂ 12 ਸਾਲ ਕਾਂਗਰਸ ਪਾਰਟੀ 'ਚ ਰਹੇ ਹਾਂ ਮੈਂ ਕਾਂਗਰਸ ਪਾਰਟੀ ਦਾ ਆਈ ਐਮ ਥੈਂਕਫੁਲ ਟੂ ਕਾਂਗਰਸ ਪਾਰਟੀ ਬਾਕੀ ਠੀਕ ਹੈ ਪਾਲਿਸੀਜ਼ ਤੋਂ ਜਦੋਂ ਤੁਸੀਂ ਪ੍ਰਭਾਵਿਤ ਹੁੰਦੇ ਆ ਕਿਸੇ ਵੀ ਸਰਕਾਰ ਦੀ ਕੰਮਾਂ ਤੋਂ ਪ੍ਰਭਾਵਿਤ ਹੁੰਦੇ ਆ ਤੇ ਤੁਸੀਂ ਉਹ ਤੋਂ ਛੱਡ ਕੇ ਫਿਰ ਤੁਸੀਂ ਜਿਹੜਾ ਕਿਉਂਕਿ ਸਾਡਾ ਏਜੰਡਾ ਹੈ ਲੋਕਾਂ ਦੇ ਕੰਮ ਕਰਨਾ ਲੋਕਾਂ ਦੇ ਕੰਮ ਕਿਸ ਤਰ੍ਹਾਂ ਹੋਣ ਕਿਉਂਕਿ ਜੇ ਆਪਣੇ ਹੀ ਕੰਮ ਕਰਨੇ ਸੀ ਮੈਂ ਤਾਂ ਆਈ ਐਮ ਆ ਪ੍ਰੈਕਟਿਸਿੰਗ ਡਾਕਟਰ ਮੇਰਾ ਤਾਂ ਆਪਣਾ ਕੋਈ ਲਾਲਚ ਨਹੀਂ ਸਾਡਾ ਲਾਲਚ ਇਹ ਆ ਕਿ ਲੋਕਾਂ ਦੇ ਕੰਮ ਕਰਨਾ ਲੋਕਾਂ ਦੇ ਵਿਕਾਸ ਲਈ ਨਿਰੰਤਰ ਸੋਚਣਾ ਔਰ ਜਿਹੜਾ ਉਹ ਸੋਚ ਤੇ ਪਹਿਰਾ ਦਿੰਦਾ ਅਸੀਂ ਉਹਦੇ ਬਿਲਕੁਲ ਉਹਨੂੰ ਸਮਰਪਿਤ ਨੇ ਅੱਜ ਜਿਹੜੀ ਜੋ ਅੱਜ ਸੋਚ ਹੈ ਜਿਹੜੀ ਜੋ ਅੱਜ ਸੋਚ ਹੈ ਮੈਂ ਉਹ ਸੋਚ ਦੀ ਗੱਲ ਕਰਦਾ ਸਾਬ ਫਿਰ ਲੋਕ ਸਭਾ ਇਲੈਕਸ਼ਨ ਜਿਹੜੇ ਹੈਗੇ ਨੇ ਹੁਸ਼ਿਆਰਤ ਤੋਂ ਲੱਗੋ ਗੱਲ ਹੋ ਗਈ ਹੈ ਪਾਰਟੀ ਦੇ ਨਾਲ ਆ ਦੇਖੋ ਜਿੱਥੇ ਤੱਕ ਅੱਜ ਮੈਂ ਜੁਆਇਨ ਕੀਤਾ ਹੈ ਪਾਰਟੀ ਮੈਨੂੰ ਜਿੱਥੇ ਵੀ ਰੱਖੇਗੀ ਜਿਸ ਪੋਸਟ ਤੇ ਚਾਹੇਗੀ ਜਿੰਨੀਆਂ ਸੇਵਾਵਾਂ ਲੈਣੀਆਂ ਚਾਹੇਗੀ ਮੈਂ ਸਮਰਪਿਤ ਆ